ਲਓ ਵੀ ਮਿੱਤਰੋ, ਜਾਇਜ਼ ਜੇ ਭਾਅ ਦੀ ਫੁੱਲ ਵੱਡੇ ਕੱਦ ਕਾਠ ਵਾਲੀ ਤਾਜੀ ਸੂਈ ਸਵਾਈ ਵਹਿੜ ਆ। ਰਾਤ ਸੂਈ ਆ ਅੱਧੀ ਕੁ ਰਾਤ ਨੂੰ, ਸਵੇਰ 8 ਵਜੇ ਜੇਰ ਪੈ ਗਈ ਆ। ਜੇਰ ਦੀ ਵੀਡੀਓ ਬਣੀ ਹੋਈ ਆ, ਰਾਤ ਵੀ ਨਹੀਂ ਕਹਿ ਸਕਦੇ, 12 ਵਜੇ ਤੋਂ AM PM change ਹੋ ਜਾਂਦਾ, ਉਹ ਹਿਸਾਬ ਨਾਲ ਤਾਂ AM ਚ ਹੀ ਸੂਈ ਆ ਤੇ ਸਵੇਰ 8 ਵਜੇ ਜੇਰ ਇਹਦੀ ਪੈ ਗਈ ਆ। ਜਿਹਤੋਂ ਬਾਈ ਕਹਿੰਦਾ ਲਈ ਆ, ਉਹ ਕਿੰਨਾ ਦੁੱਧ ਦੱਸਦੇ ਆ?
ਉਹਨਾਂ ਨੇ 29 ਕਿਲੋ ਦੁੱਧ ਦੱਸਿਆ ਆਪਾਂ ਨੂੰ।
ਠੀਕ ਹੈ।
ਪਰ ਆਪਾਂ ਜੇ ਆਪਣੇ ਕੋਲੇ ਖੜਦੀ ਹੈ ਵੈੜ, 24 ਕਿਲੋ ਦੁੱਧ ਚਵਾ ਕੇ ਦੇ ਦਾਂਗੇ।
ਠੀਕ ਹੈ ਦੋਸਤੋ, ਨਰਮ ਜੇ ਬੰਦੇ ਆ ਬਾਈ, ਵਪਾਰ ਦਾ ਕੰਮ ਜ਼ਰੂਰ ਕਰਦਾ, ਘਰੇ ਵੀ ਪੰਜ ਸੱਤ ਪਸ਼ੂ ਰੱਖੇ ਹੋਏ ਆ, ਪਰ ਉਹਨਾਂ ਵਪਾਰੀਆਂ ਵਾਲਾ ਕੰਮ ਨਹੀਂ, ਝੂਠ ਤੂਫਾਨਾਂ ਵਾਲਾ। ਇੱਕ ਅੱਧਾ ਪਸ਼ੂ ਲਿਆ ਕੇ ਸੇਲ ਕਰਦੇ ਆ, ਉਹ ਚਾਰੀਂ ਦਿਨੀਂ ਇੱਕ ਪਸ਼ੂ ਮਿਲ ਜੇ, ਉਹ ਪੰਜੀ ਦਿਨੀਂ ਮਿਲ ਜੇ, ਸਾਫ ਸੁਥਰਾ ਲਿਆਉਂਦੇ ਆ, ਚੰਗੇ ਦੁੱਧ ਵਾਲਾ ਲਿਆਉਂਦੇ ਆ, ਜਾਇਜ਼ ਭਾਅ ਚ ਮਿਲਿਆ ਉਹ ਲੈ ਲੈਂਦੇ ਆ।
ਧਾਰਾਂ ਮਾਰੀਆਂ ਕਰਕੇ ਵੈੜ ਪਾਸੇ ਆਈ ਹੈ ਕੋਈ।
ਦੋਸਤੋ, ਇਹ ਤੋਂ ਪਹਿਲਾਂ YouTube ਦੀ ਵੀਡੀਓ ਸ਼ੂਟ ਕੀਤੀ ਆ, ਥੱਲੇ ਦੁੱਧ ਜੇ ਤੁਸੀਂ ਵੇਖ ਰਹੇ ਹੋਗੇ ਕਿ ਦੁੱਧ ਕਿਵੇਂ ਆ। ਇਹ ਤੋਂ ਪਹਿਲਾਂ YouTube ਦੀ ਵੀਡੀਓ ਸ਼ੂਟ ਕੀਤੀ, ਉਹ ਚ ਧਾਰਾਂ ਮਾਰ ਕੇ ਵਿਖਾਈਆਂ। ਚਵਾਈ ਦੀ ਇੱਕ ਨੰਬਰ ਆ, ਪੋਲੀ ਧਾਰ ਆ, ਗੂਠੇ ਜਿੰਨੀ ਮੋਟੀ ਧਾਰ ਆ, ਜਮਾਂ ਪੋਲੀ ਰੂੰ ਵਰਗੀ ਚਵਾਈ। ਬਾਈ ਕਹਿੰਦਾ 29 ਛੱਡੋ, ਆਪਾਂ 24 ਚਵਾ ਕੇ ਦੇ ਦਾਂਗੇ, ਆਪਣੇ ਘਰੇ ਖੜਦੀ ਆ। ਐਡੀ ਵਹਿੜ ਇੰਨਾ ਦੁੱਧ ਯਾਰ ਦੇਣਾ ਚਾਹੀਦਾ। ਲੇਵਾ ਪੂਰਾ ਵੱਡਾ, ਡਬਲ ਹਵਾਨਾ, ਬੈਕ ਨੂੰ ਗੱਠ ਨੂੰ ਪੱਟਾਂ ਤੋਂ ਪਿੱਛੇ ਹਟਵਾਂ ਹਵਾਨਾ, ਮੂਹਰਲੇ ਥਾਂ ਤੋਂ ਫੁੱਟਿੰਗ ਹਵਾਨਾ ਕਿ ਧੁੰਨੀ ਵਾਲੇ ਪਾਸੇ ਨੂੰ ਫਿਰਦਾ। ਮੁੱਲ ਬਾਈ ਕਹਿੰਦਾ ਲੋਕੀ ਐਡੀਆਂ ਐਡੀਆਂ ਵਹਿੜਾਂ ਦਾ ਲੱਖ ਸਵਾ ਲੱਖ ਕਰੀ ਜਾਂਦੇ ਆ, ਪਰ ਬਾਈ ਕਹਿੰਦਾ ਨਾ ਤਾਂ ਆਪਾਂ ਲੱਖ ਕਰੀਏ ਨਾ ਸਵਾ ਲੱਖ ਕਰੀਏ, ਜਮਾਂ ਜਾਇਜ਼ ਭਾਅ, ਭਾਵੇਂ 10 ਪਿੰਡ ਗੇੜਾ ਦੇ ਲਿਓ। ਕਿੰਨੇ ਦੀ ਬਾਈ?
75 ਦੀ ਦੇ ਦਾਂਗੇ।
75 ਦੀ ਬਾਈ ਕਹਿੰਦਾ ਦੇ ਦਿਆਂਗੇ, ਵਿੱਚੋਂ ਮਾਣ ਹੋ ਜੂ। ਜਮਾਂ ਨਰਮ ਜੇ ਬੰਦੇ ਆ, ਸਾਫ ਸੁਥਰਾ ਵਪਾਰ ਦਾ ਕੰਮ ਕਰਦੇ ਆ। ਇੱਕ ਅੱਧਾ ਪਸ਼ੂ ਪੰਜੀ ਸੱਤੀ ਲਿਆ ਕੇ ਸੇਲ, ਪੰਜੀ ਸੱਤੀ ਦਿਨੀ ਲਿਆ ਕੇ ਸੇਲ ਕਰ ਲੈਂਦੇ ਆ, ਘਰੇ ਚਵਾ ਕੇ ਦਿੰਦੇ ਆ, ਮੇਨ ਗੱਲ ਆ ਇਹ ਵੀ। ਪਿੰਡ ਬੁੱਧ ਸਿੰਘ ਵਾਲਾ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ, ਬਾਘੇ ਪੁਰਾਣੇ ਤੋਂ ਭਗਤਾ ਰੋਡ ਤੇ 2 ਕਿਲੋਮੀਟਰ ਦੀ ਦੂਰੀ ਤੇ ਪਿੰਡ ਆ। ਉਹ ਸਾਹਮਣੇ ਨਸੀਬ ਪੈਲਸ ਆ, ਨਸੀਬ ਪੈਲਸ ਰੋਡ ਦੇ ਉੱਪਰ ਆ, ਨਸੀਬ ਪੈਲਸ ਦੇ ਬੈਕ ਵੀਰ ਦਾ ਘਰ ਆ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।